ਡੇਲੀ ਦਾ ਵੀ ਲੱਗ ਜਾਣਾ ਹੈ। ਨਹੀਂ, ਡੇਲੀ ਨਹੀਂ, ਅੱਠ ਘੰਟਿਆਂ ਦਾ ਜੀ। ਜੇ ਆਪਾਂ ਤੀਹ ਤੋਂ ਅੰਦਰ ਵਾਲੀ ਮੱਕੀ ਨੂੰ ਦਿੰਦੇ ਆ ਤਾਂ ਅੱਠ ਘੰਟਿਆਂ 'ਚ ਇਹ ਪੱਚੀ ਟਨ ਮਾਲ ਦੇ ਦੂਗਾ, ਜੇ ਤੀਹ ਤੋਂ ਘੱਟ ਵਾਲੀ ਹੈ। ਜੇ ਤੀਹ ਤੋਂ ਵੱਧ ਵਾਲੀ ਉਹ ਜਿੰਨਾ ਜ਼ਿਆਦਾ
ਪੱਚੀ ਟਨ ਮਾਲ ਵੀ ਵਿੱਚ ਜਮਾ ਹੋ ਜੂਗਾ?
ਹਾਂਜੀ ਹਾਂ, ਇਹ ਇਹਨਾਂ ਨਹੀਂ ਜੀ, ਇਹਦੇ ਉੱਤੇ ਪੀਸਾ ਬੰਨਾ ਸਾਰਾ ਜੀ, ਉੱਥੋਂ ਤੱਕ ਬੰਨਾ ਨਾਲ ਦੀ ਨਾਲ ਨਹੀਂ, ਉੱਥੋਂ ਤੱਕ ਬੰਨਾ। ਇਹ ਫਿਰ ਇੰਨਾ ਕੁ ਤਾਂ ਲਿਆਂਦਾ ਵੀ ਇੱਥੇ ਠੀਕ ਨਹੀਂ ਆਉਂਦਾ ਇੰਨਾ ਉੱਚਾ।
ਆਹ ਨਾਲ ਲੱਗਣੀਆਂ ਨੇ।
ਇਹਦਾ ਕੱਟ ਦਿਖਾਇਆ ਉਹਨੇ ਛੋਟਾ ਟੈਂਟ ਦੇ ਵਿੱਚ ਲਿਆ ਉਹ ਜਾਊ।
ਮਾਲ ਨੂੰ ਸਾਫ਼ ਕਰਕੇ, ਆਪਣੇ ਆਪ ਸਾਰਾ ਕੁਝ ਕਰਕੇ ਡੇਢ ਸੌ ਟਨ ਮਾਲ ਦੇ ਦੂਗਾ ਕਰੋੜ ਰੁਪਏ ਦਾ। ਕੋਈ ਕਾਰੋਬਾਰ ਦੇ ਅਧੀਨ ਆਉਂਦਾ, ਐਲ I C ਦੇ ਅਧੀਨ ਆਉਂਦਾ। ਜਿਵੇਂ ਆਪਾਂ ਨਵੇਂ ਪ੍ਰੋਜੈਕਟ ਵਾਸਤੇ ਕੋਈ ਜਿਹੜੀ ਸਬਸਿਡੀ ਆ ਉਹ ਮਿਲਦੀ ਉਹ ਮਿਲਦੀ ਆ। ਦੂਜੀ ਜਿਵੇਂ ਆਪਣੀ agriculture ਵਾਲੀ, ਉਹਦੇ 'ਚ ਨਹੀਂ। ਹਾਂਜੀ,
ਹਾਂਜੀ, ਆ ਲਓ।
ਜੇ ਇਹਨੂੰ ਪੰਜਾਹ ਟਨ ਦੀ ਕਪੈਸਿਟੀ ਵਾਲਾ ਆਪਾਂ ਲਾਉਣੇ ਜੀ, ਦੋ ਯੂਨਿਟ ਲਾ ਲੈਣੀ ਹੈ,
ਇਹ ਕਿੰਨੇ ਟਨ ਵਾਲਾ ਵੀਰੇ?
ਇਹ ਸਾਰਾ ਆਟੋਮੈਟਿਕ ਆ ਜਮੀ ਵੀ, ਇਹ ਤੁਹਾਨੂੰ ਫੋਨ ਤੇ ਵੀ ਕਮਾਂਡ ਦੇਈ ਜਾਊਗਾ ਸਾਰੀ।
ਉਹਨੇ ਸੇਕ ਲੈ ਕੇ ਜਾਣਾ ਨਾ ਉਹਦੇ ਚੋਂ, ਤਾਂ ਜਦੋਂ ਉਹਨੂੰ ਥੱਲਿਓਂ ਮਿਲ ਗਈ, ਉਹ ਅੱਗ ਵੀ ਚੱਕੂਗਾ ਨਾਲ ਤੇ ਸੁਆਹ ਵੀ ਚੱਕੂਗਾ ਨਾਲ, ਜਦੋਂ ਥੱਲਿਓਂ ਹਵਾ ਮਿਲਦੀ।
ਅੱਛਾ, ਇਹਦੇ ਤੇ ਸਬਸਿਡੀ।
ਇਹ ਤੇ ਵੀਰੇ ਸਬਸਿਡੀ, ਇਹ ਕਾਰੋਬਾਰ ਚ ਆਉਂਦਾ, ਇਹ ਐਮਐਸਐਮਈ ਦੇ ਅੰਡਰ ਆਉਂਦਾ
ਜਦੋਂ ਅਸੀਂ ਇਹ ਤੋਂ ਥੱਲੇ ਉਹਨੂੰ ਬੰਦ ਕਰਤਾ ਤਾਂ ਹਵਾ ਉਹਨੇ ਵਿੱਚੋਂ ਵਿੱਚੋਂ ਲੈਣੀ ਹੈ, ਤਾਂ ਉਹ ਉਹ ਹੀ ਲਊਗਾ ਜਿਹੜੀ ਉਹਨੂੰ ਚਾਹੀਦੀ ਹੈ। ਜਦੋਂ
ਇਹ ਕਿੰਨੇ ਟਨ
ਇਹ ਉਹ ਤੇ ਆ।
ਬਾਹਰੋਂ ਕੋਈ ਹਵਾ ਦੇਵਾਂਗੇ, ਮੰਨ ਲਓ ਆਹ ਚੀਜ਼।
ਵਾਲਾ ਵੀਰੇ, ਚਾਰ ਵਾਲਾ ਇਹ?